ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬੈਠੇ ਹਾਂ Shekhar Bhanot Memorial Charitable Trust ਵੱਲੋਂ ਚਲਾਈ ਜਾ ਰਹੀ Shekhar Bhanot library ਤੇ Book bank ਦੇ ਇਸ ਹਾਲ ਦੇ ਵਿੱਚ ਆਪਾਂ ਬੈਠੇ ਹਾਂ। ਜਿਹੜੇ ਸਾਹਿਤ ਦੇ ਰਸੀਏ ਲੋਕ ਨੇ, ਉਹ ਆਪਣੇ ਟੇਸਟ ਦੇ ਅਨੁਸਾਰ ਕਵਿਤਾ, ਕਹਾਣੀ ਔਰ ਆਪਣੇ ਲੈਂਗੁਏਜ ਦੇ ਅਨੁਸਾਰ English literature, Punjabi literature, Hindi literature, ਉਹਦੀਆਂ ਮਤਲਬ ਕਾਫੀ ਗਿਣਤੀ ਦੇ ਵਿੱਚ ਇੱਥੇ ਕਿਤਾਬਾਂ ਮੌਜੂਦ ਨੇ। ਆਪਣੇ ਗਿਆਨ ਦੇ ਵਿੱਚ ਹੋਰ ਜ਼ਿਆਦਾ ਵਾਧਾ ਕਰਨ ਦੇ ਲਈ ਕਿਸੇ ਵੀ ਉਮਰ ਦਾ ਜਿਹੜਾ ਵਿਅਕਤੀ ਆ, ਉਹ ਇਸ library ਦੀ ਮੈਂਬਰਸ਼ਿਪ ਵੀ ਪ੍ਰਾਪਤ ਕਰ ਸਕਦਾ ਹੈ ਤੇ ਇੱਥੇ ਬੈਠ ਕੇ ਉਹ ਜਿਹੜੀਆਂ ਕਿਤਾਬਾਂ, ਉਹ ਹਰ ਰੋਜ਼ library ਜਿਹੜੀ ਖੁੱਲ੍ਹਦੀ ਹੈ, ਉਹਦਾ ਸ਼ਡਿਊਲ ਵੀ ਇੱਥੋਂ ਮਿਲ ਜਾਂਦਾ ਆਪਾਂ ਨੂੰ। ਉਹ ਇੱਥੇ ਬੈਠ ਕੇ ਪੜ੍ਹਨ ਦੇ ਲਈ ਔਰ ਘਰ ਲਿਜਾ ਕੇ ਪੜ੍ਹਨ ਦੇ ਲਈ ਵੀ ਕਿਤਾਬਾਂ ਜਿਹੜੀਆਂ ਨੇ ਉਹ ਇਸ਼ੂ ਹੋ ਜਾਂਦੀਆਂ, ਉਹ ਪੜ੍ਹ ਸਕਦਾ ਹੈ। ਦੂਸਰਾ, ਨਾਲ ਦੀ ਨਾਲ ਜੋ ਵਿਦਿਆਰਥੀ ਅਜੇ ਸਿੱਖਿਆ ਪ੍ਰਾਪਤ ਕਰ ਰਹੇ ਨੇ ਸਕੂਲਾਂ ਵਿੱਚ ਜਾਂ ਕਾਲਜਾਂ ਵਿੱਚ, ਉਹਨਾਂ ਦੇ ਸਿਲੇਬਸ 'ਤੇ ਆਧਾਰਿਤ ਜਿਹੜੀਆਂ ਨੇ ਸਿਲੇਬਸ ਦੀਆਂ ਉਹਨਾਂ ਦੀਆਂ ਕਿਤਾਬਾਂ ਜਿਹੜੀਆਂ ਨੇ ਉਹ ਵੀ ਇੱਥੇ ਹੈਗੀਆਂ ਨੇ, ਉਪਲਬਧ ਨੇ। ਜੇਕਰ ਕੋਈ ਵਿਦਿਆਰਥੀ ਜਿਹੜਾ ਕਿ ਲੋੜਵੰਦ ਹੈ, ਉਹ ਡਿਮਾਂਡ ਕਰਦਾ ਹੈ ਤੇ ਟਰਸਟ ਜਿਹੜੀ ਹੈ ਉਹ ਕੋਸ਼ਿਸ਼ ਕਰਦੀ ਹੈ ਕਿ ਉਸ ਵਿਦਿਆਰਥੀ ਦੀ ਡਿਮਾਂਡ ਜਿਹੜੀ ਹੈ ਉਹ ਪੂਰੀ ਕੀਤੀ ਜਾਵੇ, ਕਿਉਂਕਿ ਬਹੁਤ ਸਾਰੇ ਲੋੜਵੰਦ ਵਿਦਿਆਰਥੀ ਅਜਿਹੇ ਹਨ ਸਮਾਜ ਦੇ ਵਿੱਚ ਕਿ ਜਿਹੜੇ ਆਪਣੇ ਸਿਲੇਬਸ ਦੀਆਂ ਮਹਿੰਗੀਆਂ ਕਿਤਾਬਾਂ ਉਹ ਨਹੀਂ ਖਰੀਦ ਸਕਦੇ। ਉਹ ਵਿਦਿਆਰਥੀ, ਇੱਕ ਤਾਂ ਇਹ ਗੱਲ ਆ ਕਿ ਇੱਥੇ ਆ ਕੇ ਜੇਕਰ ਉਹ ਪੜ੍ਹਨਗੇ ਤੇ ਉਹ ਕੁਛ ਥੋੜ੍ਹੀਆਂ ਕਿਤਾਬਾਂ ਨਾਲ ਹੀ ਬਹੁਤ ਸਾਰੇ ਵਿਦਿਆਰਥੀ ਜਿਹੜੇ ਆ ਉਹ ਸਿੱਖਿਆ ਪ੍ਰਾਪਤ ਕਰ ਸਕਦੇ ਆ। ਤੇ ਟਰਸਟ ਭਵਿੱਖ ਦੇ ਵਿੱਚ ਇਹ ਵੀ ਇਸ ਤਰ੍ਹਾਂ ਦਾ ਵੀ ਕੋਸ਼ਿਸ਼ ਕਰਨ ਜਾ ਰਹੀ ਹੈ ਕਿ ਉਹਨਾਂ ਵਿਦਿਆਰਥੀਆਂ ਨੂੰ ਜਿਹੜੀਆਂ ਨੇ ਸਿਲੇਬਸ ਦੀਆਂ ਕਿਤਾਬਾਂ ਉਹ ਬਹੁਤ ਥੋੜ੍ਹੇ ਮੁੱਲ 'ਤੇ ਜਾਂ ਮੁਫਤ ਰੂਪ ਵਿੱਚ ਹੀ ਜਿਹੜੀਆਂ ਉਹ ਉਪਲਬਧ ਕਰਵਾਈਆਂ ਜਾਣ। ਸੋ ਇਹ Shekhar Bhanot Memorial Trust ਦਾ ਇਹ ਬਹੁਤ ਹੀ ਇੱਕ ਅਸੀਂ ਸਮਝਦੇ ਹਾਂ ਕਿ ਇੱਕ ਮਾਣ ਮੱਤਾ ਉਪਰਾਲਾ ਹੈ ਤੇ ਜ਼ਰੂਰ ਲੋਕਾਂ ਨੂੰ ਇਸ ਦੇ ਨਾਲ ਜੁੜਨਾ ਚਾਹੀਦਾ ਹੈ। ਖਾਸ ਕਰਕੇ ਜਿਹੜੇ ਪਾਠਕ ਲੋਕ ਨੇ ਉਹਨਾਂ ਨੂੰ ਇਸ ਦੇ ਨਾਲ ਜੁੜਨਾ ਚਾਹੀਦਾ ਹੈ, ਇੱਥੇ ਗੇੜਾ ਮਾਰਨਾ ਚਾਹੀਦਾ, ਇਹਦੇ ਮੈਂਬਰ ਬਣਨਾ ਚਾਹੀਦਾ, ਇੱਥੇ ਬੈਠ ਕੇ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ ਔਰ ਇਸ ਦਾ ਪ੍ਰਚਾਰ ਪ੍ਰਸਾਰ ਅੱਗੇ ਲੋਕਾਂ ਦੇ ਵਿੱਚ ਕਰਨਾ ਚਾਹੀਦਾ। ਧੰਨਵਾਦ ਜੀ।
ਫਗਵਾੜੇ ਸ਼ਹਿਰ ਦੇ ਵਿੱਚ ਆਪਣੀ ਕਿਸਮ ਦਾ ਇਹ ਲੱਗਦਾ ਇੱਕ ਇਹ ਪਹਿਲਾ ਉੱਦਮ ਹੈ ਕਿ ਜਿਹਦੇ ਵਿੱਚ ਮਤਲਬ ਕਿਤਾਬਾਂ ਬਾਰੇ ਸੋਚਿਆ ਗਿਆ ਜਾਂ ਪੜ੍ਹਨ ਬਾਰੇ ਮਤਲਬ ਸੋਚਿਆ ਗਿਆ ਕਿ ਲੋਕਾਂ ਦੇ ਵਿੱਚ ਰੀਡਿੰਗ ਹੈਬਿਟ ਜਿਹੜੀ ਹੈਗੀ ਆ ਉਹ ਡਿਵੈਲਪ ਕੀਤੀ ਜਾਣੀ ਚਾਹੀਦੀ ਹੈ। ਅਤੇ ਫਗਵਾੜੇ ਦੇ ਵਿੱਚ Shekhar Bhanot Memorial Trust ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਉਹ ਲੱਗਦਾ ਹੈ ਕਿ ਨੌਜਵਾਨ ਪੀੜ੍ਹੀ ਦੇ ਲਈ ਜਾਂ ਜਿਹੜੇ ਪੜ੍ਹਨ ਵਾਲੇ ਲੋਕ ਹੈਗੇ ਆ, ਉਹਨਾਂ ਲਈ ਕਾਫੀ ਇਹ ਫਾਇਦੇਮੰਦ ਸਾਬਿਤ ਹੋ ਸਕਦਾ। ਇਸ ਜਿਹੜੀ ਇਹ library ਖੋਲ੍ਹੀ ਗਈ ਹੈਗੀ ਹੈ, ਇਹਦੇ ਵਿੱਚ ਨਾ ਸਿਰਫ ਕੰਪੀਟੀਟਿਵ ਐਗਜ਼ਾਮ ਦੇ ਐਗਜ਼ਾਮ ਵਾਲੀਆਂ ਕਿਤਾਬਾਂ ਹੈਗੀਆਂ ਨੇ, ਇਹਦੇ ਵਿੱਚ ਜਿਹੜੇ ਸਾਹਿਤ ਪੜ੍ਹਨ ਵਾਲੇ ਲੋਕ ਨੇ, ਰੀਡਰਸ ਹੈਗੇ ਆ, ਉਹਨਾਂ ਲਈ ਇੰਗਲਿਸ਼, ਹਿੰਦੀ, ਪੰਜਾਬੀ ਦੇ ਵਿੱਚ ਜਿਹੜੀਆਂ ਕਿਤਾਬਾਂ ਹੈਗੀਆਂ ਨੇ। ਹੋਰ ਇਹਦੇ ਵਿੱਚ ਆਪਾਂ ਕਹਿ ਲਈਏ ਕਿ ਡਿਫਰੈਂਟ ਡਿਫਰੈਂਟ ਆਈਡੀਓਲੋਜੀਜ਼, ਜਿਵੇਂ ਇੱਥੇ ਕਾਰਲ ਮਾਰਕਸ ਵੀ ਹੈ, ਉਹਨਾਂ ਦੀ ਕੈਪੀਟਲ ਪਈ ਹੈ, ਇੱਥੇ ਭਗਵਤ ਗੀਤਾ ਵੀ ਹੈ ਅਤੇ ਇੱਥੇ ਵਾਰਿਸ ਸ਼ਾਹ ਦੀ ਹੀਰ ਵੀ ਹੈ, ਇੱਥੇ ਰੀਡਰ ਡਾਈਜੈਸਟ ਜਿਹੜਾ ਮੈਗਜ਼ੀਨ ਹੈ ਉਹ ਵੀ ਇੱਥੇ ਆ ਕੇ ਜਿਹੜੇ ਵਿਦਿਆਰਥੀ ਜਾਂ ਪੜ੍ਹਨ ਵਾਲੇ ਲੋਕ ਹਨ, ਉਹ ਇੱਥੇ ਆ ਕੇ ਉਹਨੂੰ ਐਕਸੈਸ ਕਰ ਸਕਦੇ ਨੇ, ਉਹਨੂੰ ਪੜ੍ਹ ਸਕਦੇ ਨੇ। ਇੱਥੋਂ ਤੱਕ ਕਿ ਜਿਹੜੇ ਵਿਦਿਆਰਥੀ ਨੇ, ਜਿਹੜੇ ਵਿਦਿਆਰਥੀ ਕੁਛ ਨੀਡੀ ਹੈਗੇ ਨੇ, ਬਹੁਤ ਮਹਿੰਗੀਆਂ ਕਿਤਾਬਾਂ ਜੋ ਪਰਚੇਜ਼ ਨਹੀਂ ਕਰ ਸਕਦੇ, ਉਹ ਇੱਥੋਂ ਕਿਤਾਬਾਂ ਇਸ਼ੂ ਕਰਵਾ ਕੇ ਲੈ ਵੀ ਜਾ ਸਕਦੇ ਨੇ। ਦੂਜੀ ਗੱਲ, ਦੁਆਬੇ ਨੂੰ ਖਾਸ ਤੌਰ 'ਤੇ ਇਸ ਗੱਲ ਲਈ ਜਾਣਿਆ ਜਾਂਦਾ ਹੈ ਕਿ ਇੱਥੋਂ ਦੇ ਜਿਹੜੇ ਬੱਚੇ ਨੇ ਉਹ ਪਲੱਸ 2 ਕਰਦੇ ਨੇ, ਉਹ ਤੋਂ ਬਾਅਦ ਉਹ ਬਾਹਰ ਚਲੇ ਜਾਂਦੇ ਨੇ। ਮੈਨੂੰ ਲੱਗਦਾ ਹੈ ਕਿ ਇਹ ਇੱਕ ਇੱਦਾਂ ਦਾ ਉਪਰਾਲਾ ਹੋ ਸਕਦਾ ਕਿ ਦੁਆਬੇ ਦੇ ਜਿਹੜੇ ਪੜ੍ਹਨ ਵਾਲੇ ਲੋਕ ਆ, ਉਹ ਇੱਥੇ ਆਉਣ, ਉਹ ਦੱਸਣ ਕਿ ਦੁਆਬੇ ਦੇ ਵਿੱਚ ਲੋਕ, ਫਗਵਾੜੇ ਦੇ ਵਿੱਚ ਲੋਕ ਪੜ੍ਹਦੇ ਵੀ ਹਨ। ਜਿਵੇਂ ਮਾਲਵੇ ਦੇ ਵਿੱਚ ਜਾਂ ਸਾਡੇ ਹੋਰ ਗੁਆਂਢੀ ਸੂਬੇ ਹਰਿਆਣੇ ਦੇ ਵਿੱਚ ਕਾਫੀ ਛੋਟੀਆਂ ਛੋਟੀਆਂ ਲਾਇਬ੍ਰੇਰੀਜ਼ ਖੁੱਲ੍ਹੀਆਂ ਹੋਈਆਂ ਹੈਗੀਆਂ, ਜਿੱਥੇ ਸਿਰਫ ਲੋਕ ਇਹ ਸਮਝਦੇ ਆ ਕਿ ਜਾਂ ਉੱਥੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਦੇ ਨੇ ਬੱਚੇ। ਬਟ ਸਾਡੇ ਅਸੀਂ ਸਮਾਂ ਕਿ ਇਹ ਦੱਸੀਏ ਕਿ ਸਾਡੇ ਫਗਵਾੜੇ ਦੇ ਵਿੱਚ ਲੋਕ ਕੰਪੀਟੀਟਿਵ ਐਗਜ਼ਾਮ ਤੋਂ ਇਲਾਵਾ ਲੋਕ ਹੋਰ ਬੜਾ ਕੁਛ ਪੜ੍ਹਨ ਆਉਂਦੇ ਨੇ, ਇੱਥੇ ਆ ਕੇ ਬੈਠਦੇ ਨੇ। ਜਿਵੇਂ ਬੈਠਣ ਦੇ ਲਈ ਕਾਫੀ ਵਧੀਆ ਹਾਲ ਹੈ ਇੱਥੇ, ਉਹ ਇੱਥੇ ਆ ਕੇ ਬੈਠ ਸਕਦੇ ਨੇ, ਆਪਣਾ ਸਮਾਂ ਜਿਹੜਾ ਉਹਨਾਂ ਦਾ ਵਿਹਲਾ ਸਮਾਂ ਆ, ਉਹਨੂੰ ਸੁਚਾਰੂ ਢੰਗ ਦੇ ਨਾਲ ਉਹਦਾ ਇੱਕ ਬਾਖੂਬੀ ਉਹਦਾ ਇਸਤੇਮਾਲ ਕਰ ਸਕਦੇ ਨੇ ਅਤੇ ਆਪਣੀ ਅਵੇਅਰਨੈਸ ਨੂੰ ਵਧਾ ਸਕਦੇ ਨੇ। ਉਹ ਕਿਸ ਤਰੀਕੇ ਦੇ ਨਾਲ ਇਸ ਸੁਸਾਇਟੀ ਨੂੰ, ਸਮਾਜ ਨੂੰ ਕਿਤਾਬਾਂ ਪੜ੍ਹ ਕੇ ਉਹਨੂੰ ਮਤਲਬ ਬਿਹਤਰ ਬਣਾ ਸਕਦੇ ਨੇ, ਅਤੇ ਉਹ ਇਸ ਬਾਰੇ ਇੱਥੇ ਮਤਲਬ ਆ ਕੇ ਕਾਫੀ ਕੁਛ ਸਿੱਖ ਸਕਦੇ ਨੇ।
ਕਹਿੰਦੇ ਨੇ ਕਿਤਾਬਾਂ ਦੇ ਵਿੱਚ ਜ਼ਿੰਦਗੀ ਧੜਕਦੀ ਹੈ, ਕਦੇ ਇਹਦੀ ਨਬਜ਼ ਟਟੋਲ ਕੇ ਤਾਂ ਦੇਖ। ਤੇ ਕਿਤਾਬਾਂ ਦੀ ਨਬਜ਼ ਟਟੋਲਣ ਲਈ ਸਾਨੂੰ ਕਿਤਾਬਾਂ ਦੇ ਗੜ੍ਹ ਯਾਨੀ ਕਿ library 'ਚ ਜਾਣਾ ਪੈਂਦਾ ਹੈ ਤੇ ਕਈ ਵਾਰ library ਚੱਲ ਕੇ ਤੁਹਾਡੇ ਸ਼ਹਿਰ ਆ ਜਾਂਦੀ ਹੈ। ਗੱਲ ਕਰ ਰਿਹਾ ਹਾਂ Shekhar Bhanot Trust ਵੱਲੋਂ ਸ਼ੁਰੂ ਕੀਤੀ ਗਈ library ਬਾਰੇ। ਬਹੁਤ ਹੀ ਵਧੀਆ ਤੇ ਸ਼ਾਨਦਾਰ ਉਪਰਾਲੇ ਰਾਹੀਂ ਇਹ library ਸ਼ੁਰੂ ਕੀਤੀ ਹੈ। ਇੱਥੇ ਹਰ ਤਰ੍ਹਾਂ ਦੇ ਹਰ ਵਿਸ਼ੇ ਦੀਆਂ ਬੁੱਕਾਂ ਸਿਲੇਬਸ ਨਾਲ, ਸਾਹਿਤ ਦੇ ਨਾਲ ਹਰ ਤਰ੍ਹਾਂ ਦੀਆਂ ਬੁੱਕਸ ਮਿਲਦੀਆਂ ਨੇ। ਸਾਨੂੰ ਸ਼ਹਿਰ ਵਾਸੀਆਂ ਨੂੰ ਇਸ ਲਾਈਬਰੇਰੀ ਤੋਂ ਜ਼ਰੂਰ ਫਾਇਦਾ ਚੱਕਣਾ ਚਾਹੀਦਾ ਹੈ ਅਤੇ ਆਪਣੇ ਗਿਆਨ ਵਿੱਚ ਵਾਧਾ ਕਰਨਾ ਚਾਹੀਦਾ ਹੈ, ਕਿਉਂਕਿ ਕਿਤਾਬਾਂ ਤੋਂ ਵਧੀਆ ਦੋਸਤ ਕੋਈ ਹੁੰਦਾ ਹੀ ਨਹੀਂ ਅਤੇ ਕਿਤਾਬਾਂ ਨਾਲ ਦੋਸਤੀ ਪਾਓ, ਤੁਸੀਂ ਕਦੇ ਧੋਖਾ ਨਹੀਂ ਖਾਓਗੇ।
ਅੱਜ ਅਸੀਂ ਬੈਠੇ ਹਾਂ Shekhar Bhanot library ਅਤੇ Book bank ਦੇ ਵਿੱਚ, ਜਿਹੜਾ ਕਿ Shekhar Bhanot Memorial Charitable Trust ਦੇ ਅੰਡਰ ਕੰਮ ਕਰਦੀ ਹੈ। ਇਹ ਲਾਈਬਰੇਰੀ ਹੁਸ਼ਿਆਰਪੁਰ ਰੋਡ 'ਤੇ ਸਥਿਤ ਹੈ ਔਰ ਇਸ ਲਾਈਬਰੇਰੀ ਦੇ ਵਿੱਚ ਹਰ ਤਰ੍ਹਾਂ ਦੀਆਂ ਕਿਤਾਬਾਂ ਤੁਹਾਨੂੰ ਮਿਲ ਸਕਦੀਆਂ ਹਨ, ਪੰਜਾਬੀ ਲਿਟਰੇਚਰ, ਹਿੰਦੀ ਲਿਟਰੇਚਰ, ਅੰਗਰੇਜ਼ੀ ਦੀਆਂ ਔਰ ਕੰਪੀਟੀਸ਼ਨ ਐਗਜ਼ਾਮਸ ਦੇ ਲਈ ਵੀ। ਔਰ ਇਸ ਦੇ ਨਾਲ ਨਾਲ ਹੀ ਅਸੀਂ ਸਕੂਲ ਦੇ ਵਿਦਿਆਰਥੀਆਂ ਨੂੰ, ਜਿਹੜੇ ਕਿ ਲੋੜਵੰਦ ਵਿਦਿਆਰਥੀ ਹਨ, ਉਹਨਾਂ ਲਈ ਪਲੱਸ 2 ਦੀਆਂ ਟੈਕਸਟ ਬੁੱਕਸ ਜਿਹੜੀਆਂ ਹਨ, ਉਹ ਵੀ ਉਹਨਾਂ ਨੂੰ ਦਿੰਦੇ ਹਾਂ ਜਿਨ੍ਹਾਂ ਨੂੰ ਜ਼ਰੂਰਤ ਹੈ। ਅਤੇ ਤੁਸੀਂ ਸਾਰੇ ਇਸ ਲਾਈਬਰੇਰੀ ਦੇ ਵਿੱਚ ਆ ਕੇ ਇਹਨਾਂ ਪੁਸਤਕਾਂ ਦਾ, ਕਿਤਾਬਾਂ ਦਾ ਫਾਇਦਾ ਉਠਾ ਸਕਦੇ ਹੋ। ਬਹੁਤ ਵੱਡੀ ਕਲੈਕਸ਼ਨ ਹੈ ਸਾਡੇ ਕੋਲ ਔਰ ਇਹ ਕਿਤਾਬਾਂ ਤੁਹਾਡੀ ਉਡੀਕ ਕਰ ਰਹੀਆਂ ਹਨ ਕਿ ਸਾਨੂੰ ਆ ਕੇ ਦੇਖਿਆ ਜਾਵੇ, ਪੜ੍ਹਿਆ ਜਾਵੇ ਅਤੇ ਜੋ ਕੁਝ ਇਸ ਦੇ ਵਿੱਚ ਹੈ ਉਸ ਨੂੰ ਪ੍ਰਾਪਤ ਕੀਤਾ ਜਾਵੇ। ਧੰਨਵਾਦ ਜੀ।